ਸਤਿ ਸ਼੍ਰੀ ਅਕਾਲ, ਪੰਜਾਬ ਫੋਕਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਆਗਾਮੀ 1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੌਰਾਨ ਸਾਰੇ 9 ਵਿਧਾਨ ਸਭਾ ਹਲਕਿਆਂ ਨੂੰ ਵਾਤਾਵਰਣ ਪੱਖੀ ਗ੍ਰੀਨ ਚੋਣਾਂ ਵਜੋਂ ਮਨਾਉਣ ਲਈ ਉਪਰਾਲੇ ਕੀਤੇ ਜਾ ਰਹੇ ਨੇ। ਇਹਨਾਂ ਚੋਣਾਂ ਦੌਰਾਨ ਮੁਕੰਮਲ ਤੌਰ ਤੇ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਰੋਕਣ, ਪਾਣੀ ਦੀ ਸੰਜਮ ਨਾਲ ਵਰਤੋਂ ਕਰਕੇ ਦੁਰਵਰਤੋਂ ਰੋਕਣ, ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਲਈ ਸਭ ਦਾ ਸਹਿਯੋਗ ਲਿਆ ਰਹੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕਰਦੇ ਹੋਏ ਚੰਡੀਗੜ੍ਹ ਯੂਨੀਵਰਸਿਟੀ ਦੇ ਡਾਕਟਰ RS ਬਾਵਾ ਨੇ ਕੀਤਾ। ਉਹਨਾਂ ਕਿਹਾ ਕਿ ਹਰੇਕ ਨਵੇਂ ਵੋਟਰ ਤੇ ਪੁਰਾਣੇ ਵੋਟਰਾਂ ਨੂੰ ਵੀ ਆਪਣੀ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਮੌਕੇ ਤੇ ਵੋਟ ਪਾਉਣ ਤੋਂ ਬਾਅਦ ਇੱਕ ਰੁੱਖ ਵੀ ਜ਼ਰੂਰ ਲਗਾਉਣਾ ਚਾਹੀਦਾ ਹੈ।
ਮੈਨੂੰ ਲੱਗਦਾ ਹੈ ਕਿ ਜਿਹੜਾ ਭਾਰਤੀ ਚੋਣ ਕਮਿਸ਼ਨ ਨੇ ਇਹ ਇਨੀਸ਼ੀਏਟਿਵ ਲਿਆ, ਉਪਰਾਲਾ ਕੀਤਾ ਹੈ ਕਿ ਗ੍ਰੀਨ ਇਲੈਕਸ਼ਨ, ਇਹ ਇੱਕ ਬਹੁਤ ਮਹੱਤਵਪੂਰਨ ਕਦਮ ਹੈ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਭਾਰਤ ਦਾ ਇਲੈਕਸ਼ਨ ਹੈ, ਇਹ ਪੂਰੇ ਵਿਸ਼ਵ ਦੇ ਵਿੱਚ ਦੇਖਿਆ ਜਾਂਦਾ ਹੈ। ਇਹ ਇੱਕ ਜਿਹੜੀ ਲੋਕਤੰਤਰ ਹੈ, ਉਹਦਾ ਇੱਕ ਫੈਸਟੀਵਲ ਹੈ। ਤੋ ਇਹਨੂੰ ਗ੍ਰੀਨ ਬਣਾਉਣ ਲਈ ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ। ਪਹਿਲੀ ਤਾਂ ਇਹ ਕਿ ਜਿਹੜੇ ਵੀ ਪਹਿਲੀ ਵਾਰੀ ਦੇ ਵੋਟਰ ਹੈ, ਉਹਨਾਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਜਿਹੜੇ ਪੁਰਾਣੇ ਵੋਟਰ ਹੈ, ਉਹਨਾਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਔਰ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਾਡੇ ਦੇਸ਼ ਵਿੱਚ, ਪੰਜਾਬ ਵਿੱਚ ਵਿਸ਼ੇਸ਼ ਕਰਕੇ ਜਿਹੜੇ ਰੁੱਖਾਂ ਦੀ ਘਾਟ ਹੈ, ਉਹ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ। ਦਰਖਤ ਜਿਹੜੇ ਉਹ ਘਟ ਰਹੇ ਹੈ। ਆਬਾਦੀਆਂ ਲਈ ਅਸੀਂ ਬਹੁਤ ਸਾਰੇ ਰੁੱਖਾਂ ਨੂੰ ਕੱਟ ਦਿੰਦੇ ਹਾਂ। ਤੋ ਆਪਾਂ ਇਹ ਫੈਸਲਾ ਕਰੀਏ, ਮੇਰੀ ਇਹ ਅਪੀਲ ਹੈ, ਨਾ ਕੇਵਲ ਨੌਜਵਾਨ ਜਿਹੜੇ ਵੋਟਰ ਹੈ, ਪਹਿਲੀ ਵਾਰੀ ਵਾਲੇ ਵੋਟਰ, ਉਹਨਾਂ ਨੂੰ ਤਾਂ ਵਿਸ਼ੇਸ਼ ਅਪੀਲ ਹੈ, ਪਰ ਬਾਕੀ ਸਾਰੇ ਵੋਟਰਸ ਨੂੰ ਇਹ ਅਪੀਲ ਹੈ ਕਿ ਜਿੱਦਣ ਆਪਾਂ ਵੋਟ ਪਾਉਣੀ ਹੈ, ਉੱਦੇ ਘੱਟੋ ਘੱਟ ਇੱਕ ਦਰਖਤ ਵੀ ਲਾਉਣਾ ਹੈ ਆਪਣੇ ਘਰ ਦੇ ਆਲੇ ਦੁਆਲੇ। ਜੇ ਤੁਹਾਨੂੰ ਲੱਗਦਾ ਤੁਸੀਂ ਕਿਸੇ ਸੰਸਥਾ ਵਿੱਚ ਪੜ੍ਹ ਰਹੇ ਹੋ, ਵਿਦਿਆਰਥੀ ਹੋ, ਤਾਂ ਆਪਣੀ ਸੰਸਥਾ ਵਿੱਚ ਲਾਓ। ਜੇ ਤੁਸੀਂ ਕਿਸੇ NGO ਨਾਲ ਜੁੜੇ ਹੋ ਤਾਂ ਉੱਥੇ ਲਾਓ। ਮੈਂ NGOs ਨੂੰ ਵੀ ਇਹ ਬੇਨਤੀ ਕਰੂੰਗਾ ਕਿ ਉਹ ਇਹ ਮੌਕੇ ਦਾ ਫਾਇਦਾ ਉਠਾਉਣ ਔਰ ਉਹ ਜਿੰਨੇ ਵੀ ਪੋਲਿੰਗ ਬੂਥ ਹੈ, ਉਹਨਾਂ ਦੇ ਉੱਤੇ ਮੌਜੂਦ ਰਹਿਣ ਔਰ ਇਹ ਦੇਖਣ ਕਿ ਜਿੰਨੇ ਵੀ ਵੋਟਰ ਉੱਥੇ ਆ ਰਹੇ ਆ, ਉਹ ਘੱਟੋ ਘੱਟ ਇੱਕ ਦਰਖਤ ਜ਼ਰੂਰ ਲਾਉਣ ਕਿਸੇ ਨਾ ਕਿਸੇ ਥਾਂ ਤੇ। ਬਲਕਿ ਮੈਂ ਤਾਂ ਇਹ ਕਹੂੰਗਾ ਵੀ ਅਸੀਂ ਇਹ ਤਹੱਈਆ ਕਰੀਏ, ਫੈਸਲਾ ਕਰੀਏ।